ਪੰਜਾਬ ਦੀਆਂ ਮੰਡੀਆਂ ਵਿੱਚ ਝੋਨੇ ਦੀ ਸਰਕਾਰੀ ਖਰੀਦ ਜਾਰੀ ਹੈ। ਅੰਮ੍ਰਿਤਸਰ ਦੇ ਭਗਤਾਵਾਲਾ ਦਾਣਾ ਮੰਡੀ ਵਿੱਚ ਫਸਲਾਂ ਲੈ ਕੇ ਪਹੁੰਚੇ ਕਿਸਾਨਾਂ ਨੇ ਮੰਡੀ ਵਿੱਚ ਪ੍ਰਬੰਧਾਂ ਨੂੰ ਲੈ ਕੇ ਨਿਰਾਸ਼ਾ ਜ਼ਾਹਿਰ ਕੀਤੀ। ਕਿਸਾਨਾਂ ਨੇ ਕਿਹਾ, ਮੰਡੀ ਪ੍ਰਬੰਧਕਾਂ ਵੱਲੋਂ ਝੋਨੇ ਦੀ ਨਮੀ ਸਤਾਰਾਂ ਫੀਸਦ ਤੋਂ ਵੱਧ ਨਾ ਹੋਣ ਦੀ ਸ਼ਰਤ ਰੱਖੀ ਗਈ, ਜਿਸ ਨੂੰ ਲੈ ਕੇ ਐਂਟਰੀ ਗੇਟ ਤੇ ਵੀ ਇੱਕ ਨੋਟਿਸ ਲਗਾਇਆ ਗਿਆ ਸੀ। ਇਸ ਮੌਕੇ ਕਿਸਾਨ ਲਖਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਤਾਂ ਹੜ੍ਹਾਂ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਏ, ਦੂਜੇ ਪਾਸੇ ਉਹਨਾਂ ਨੂੰ ਫਸਲਾਂ ਦਾ ਸਹੀ ਮੁੱਲ ਵੀ ਨਹੀਂ ਮਿਲ ਰਿਹਾ, ਜਿਸ ਕਾਰਨ ਕਾਫੀ ਘਾਟਾ ਸਹਿਣਾ ਪੈ ਰਿਹਾ ਏ। ਇਸੇ ਦੌਰਾਨ ਦੂਜੇ ਕਿਸਾਨ ਸੁਖਵਿੰਦਰਪਾਲ ਸਿੰਘ ਨੇ ਕਿਹਾ ਕਿ ਸਰਕਾਰ ਕਿਸਾਨਾਂ ਉੱਤੇ ਨਮੀ ਦੀ ਸ਼ਰਤ ਥੋਪ ਰਹੀ ਹੈ, ਜਿਸ ਕਾਰਨ ਸਾਡੀਆਂ ਮੁਸ਼ਕਲਾਂ ਵੱਧ ਗਈਆਂ ਨੇ। ਉਹਨਾਂ ਦੱਸਿਆ ਕਿ ਲਗਾਤਾਰ ਮੀਂਹ ਕਾਰਨ ਫਸਲ ਗਿੱਲੀ ਹੋ ਚੁੱਕੀ ਹੈ ਤੇ ਮੰਡੀਆਂ ਵਿੱਚ ਸਿਰਫ ਪੱਖਿਆਂ ਰਾਹੀਂ ਹੀ ਫਸਲ ਸੁਕਾਈ ਜਾਂਦੀ ਹੈ। ਉਹਨਾਂ ਕਿਹਾ ਕਿ ਪਹਿਲਾਂ ਸਰਕਾਰ ਨੇ ਤੇਤੀ ਸੌ ਤੋਂ ਪੈਂਤੀ ਸੌ ਤੱਕ ਝੋਨੇ ਦੀ ਫਸਲ ਦਾ ਰੇਟ ਰੱਖਿਆ ਸੀ, ਪਰ ਇੱਥੇ ਆ ਕੇ ਉਹਨਾਂ ਨੂੰ ਤੇਈ ਸੌ ਦੇ ਕਰੀਬ ਹੀ ਝੋਨੇ ਦੀ ਫਸਲ ਦਾ ਰੇਟ ਮਿਲ ਰਿਹਾ ਹੈ।
ਪੱਕੀ ਇਹ ਪੱਚੀ ਛੱਬੀ ਕਿੱਲੇ ਦੀ ਆ ਗਈ ਆ ਜੀ ਤੇ ਬਹੁਤ ਘੱਟ ਰੇਟ ਦੀ ਵਿਕੀ ਆ ਤੇ ਚੌਵੀ ਸੌ ਰੁਪਿਆ ਰੇਟ ਲੱਗਣ ਡਿਆ। ਲੋਟੀ ਚੜੀ ਆ ਕਿ ਕੋਈ ਰੇਟ ਸਾਨੂੰ ਥੋੜਾ ਮਿਲਣ ਡਿਆ, ਨੁਕਸਾਨ ਸਾਡਾ ਹੋਣ ਡਿਆ। ਤੇ ਬਾਕੀ ਵੇਖੋ ਤੁਹਾਡੇ ਸਾਹਮਣੇ ਜ਼ਿਮੀਂਦਾਰ ਰੁਲ ਡਿਆ। ਅੱਗੇ ਥੋੜਾ ਨੁਕਸਾਨ ਹੋ ਗਿਆ, ਕਿੰਨੇ ਹੜ੍ਹਾਂ ਦੀ ਮਾਰ ਪਈ ਆ। ਜੇ ਸਾਡੇ ਕੋਈ ਸਾਈਡ ਥੋੜੀ ਜਿਹੀ ਬਚੀ ਸੀ, ਸਾਨੂੰ ਇਧਰਲੇ ਬੰਨੇ ਮਾਰ ਪੈ ਗਈ ਆ ਤੇ ਜਿਹੜਾ ਰੇਟ ਨਹੀਂ ਮਿਲਣ ਡਿਆ।